ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟੇ ਗਏ ਫੌਜੀ ਅਫਸਰ ਦਾ ਪਰਿਵਾਰ ਇਨਸਾਫ ਲਈ ਥਾਂ-ਥਾਂ ਤੇ ਭਟਕ ਰਿਹਾ ਹੈ ਤੇ ਬੀਤੇ ਕੱਲ ਗਵਰਨਰ ਨਾਲ ਮਿਲਣ ਤੋਂ ਬਾਅਦ ਕੱਲ ਰਾਤ ਐਸਐਚਓ ਤੇ ਬਾਈ ਨੇਮ ਤੇ ਕਰਨਲ ਬਾਠ ਤੇ ਬਨਾਨਾ ਤੇ ਪਰਚਾ ਦਰਜ ਕਰ ਦਿੱਤਾ ਗਿਆ। ਐਫ ਆਈ ਆਰ 'ਚ ਪੰਜ ਬਾਈ ਨੇਮ ਤੇ ਇੱਕ ਅਣਪਛਾਤਾ ਰੱਖਿਆ ਗਿਆ ਹੈ। ਐਫ ਆਈ ਆਰ 'ਚ ਸਭ ਤੋਂ ਪਹਿਲਾਂ ਰੋਨੀ ਸਿੰਘ ਦੇ ਦੂਜੇ ਨੰਬਰ ਤੇ ਹਰਜਿੰਦਰ ਢਿੱਲੋਂ, ਤੀਜੇ ਨੰਬਰ ਤੇ ਹੈਰੀ ਬੋਪਾਰਾਏ, ਚੌਥੇ ਨੰਬਰ ਤੇ ਰਾਜਵੀਰ ਸਿੰਘ, ਪੰਜਵੇਂ ਨੰਬਰ ਤੇ ਸੁਰਜੀਤ ਸਿੰਘ ਤਾਂ ਛੇਵਾਂ ਅਣਪਛਾਤਾ ਕੱਲ ਇਹ ਐਫ ਆਈ ਆਰ ਹੋਈ। ਤਾਂ ਇਸ ਐਫ ਆਈ ਆਰ 'ਚ ਬੀ ਐਨ ਐਸ ਧਾਰਾ ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਪੰਦਰਾਂ ਆਈ ਪੀ ਐਸ ਦੋ, ਇੱਕ ਸੌ ਸਤਾਰਾਂ ਆਈ ਪੀ ਐਸ ਇੱਕ, ਇੱਕ ਸੌ ਸਤਾਰਾਂ ਆਈ ਪੀ ਐਸ ਦੋ, ਇੱਕ ਸੌ ਛੱਬੀ ਆਈ ਪੀ ਐਸ ਦੋ, ਤਿੰਨ ਸੌ ਇਕਵੰਜਾ ਆਈ ਪੀ ਐਸ ਦੋ, ਇੱਕ ਸੌ ਨੱਬੇ। ਇਸ ਐਫ ਆਈ ਆਰ ਨੂੰ ਕਰਵਾਉਣ ਲਈ ਕਰਨਲ ਦੇ ਪਰਿਵਾਰ ਨੂੰ ਦਸ ਦਿਨ ਲੱਗ ਗਏ ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕਦੋਂ ਹੁੰਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟੇ ਗਏ ਫੌਜੀ ਅਫਸਰ ਦਾ ਪਰਿਵਾਰ ਇਨਸਾਫ ਲਈ ਥਾਂ-ਥਾਂ ਤੇ ਭਟਕ ਰਿਹਾ ਹੈ ਤੇ ਬੀਤੇ ਕੱਲ ਗਵਰਨਰ ਨਾਲ ਮਿਲਣ ਤੋਂ ਬਾਅਦ ਕੱਲ ਰਾਤ ਐਸਐਚਓ ਤੇ ਬਾਈ ਨੇਮ ਤੇ ਕਰਨਲ ਬਾਠ ਤੇ ਬਨਾਨਾ ਤੇ ਪਰਚਾ ਦਰਜ ਕਰ ਦਿੱਤਾ ਗਿਆ। ਐਫ ਆਈ ਆਰ 'ਚ ਪੰਜ ਬਾਈ ਨੇਮ ਤੇ ਇੱਕ ਅਣਪਛਾਤਾ ਰੱਖਿਆ ਗਿਆ ਹੈ। ਐਫ ਆਈ ਆਰ 'ਚ ਸਭ ਤੋਂ ਪਹਿਲਾਂ ਰੋਨੀ ਸਿੰਘ ਦੇ ਦੂਜੇ ਨੰਬਰ ਤੇ ਹਰਜਿੰਦਰ ਢਿੱਲੋਂ, ਤੀਜੇ ਨੰਬਰ ਤੇ ਹੈਰੀ ਬੋਪਾਰਾਏ, ਚੌਥੇ ਨੰਬਰ ਤੇ ਰਾਜਵੀਰ ਸਿੰਘ, ਪੰਜਵੇਂ ਨੰਬਰ ਤੇ ਸੁਰਜੀਤ ਸਿੰਘ ਤਾਂ ਛੇਵਾਂ ਅਣਪਛਾਤਾ ਕੱਲ ਇਹ ਐਫ ਆਈ ਆਰ ਹੋਈ। ਤਾਂ ਇਸ ਐਫ ਆਈ ਆਰ 'ਚ ਬੀ ਐਨ ਐਸ ਧਾਰਾ ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਪੰਦਰਾਂ ਆਈ ਪੀ ਐਸ ਦੋ, ਇੱਕ ਸੌ ਸਤਾਰਾਂ ਆਈ ਪੀ ਐਸ ਇੱਕ, ਇੱਕ ਸੌ ਸਤਾਰਾਂ ਆਈ ਪੀ ਐਸ ਦੋ, ਇੱਕ ਸੌ ਛੱਬੀ ਆਈ ਪੀ ਐਸ ਦੋ, ਤਿੰਨ ਸੌ ਇਕਵੰਜਾ ਆਈ ਪੀ ਐਸ ਦੋ, ਇੱਕ ਸੌ ਨੱਬੇ। ਇਸ ਐਫ ਆਈ ਆਰ ਨੂੰ ਕਰਵਾਉਣ ਲਈ ਕਰਨਲ ਦੇ ਪਰਿਵਾਰ ਨੂੰ ਦਸ ਦਿਨ ਲੱਗ ਗਏ ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕਦੋਂ ਹੁੰਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟੇ ਗਏ ਫੌਜੀ ਅਫਸਰ ਦਾ ਪਰਿਵਾਰ ਇਨਸਾਫ ਲਈ ਥਾਂ-ਥਾਂ ਤੇ ਭਟਕ ਰਿਹਾ ਹੈ ਤੇ ਬੀਤੇ ਕੱਲ ਗਵਰਨਰ ਨਾਲ ਮਿਲਣ ਤੋਂ ਬਾਅਦ ਕੱਲ ਰਾਤ ਐਸਐਚਓ ਤੇ ਬਾਈ ਨੇਮ ਤੇ ਕਰਨਲ ਬਾਠ ਤੇ ਬਨਾਨਾ ਤੇ ਪਰਚਾ ਦਰਜ ਕਰ ਦਿੱਤਾ ਗਿਆ। ਐਫ ਆਈ ਆਰ 'ਚ ਪੰਜ ਬਾਈ ਨੇਮ ਤੇ ਇੱਕ ਅਣਪਛਾਤਾ ਰੱਖਿਆ ਗਿਆ ਹੈ। ਐਫ ਆਈ ਆਰ 'ਚ ਸਭ ਤੋਂ ਪਹਿਲਾਂ ਰੋਨੀ ਸਿੰਘ ਦੇ ਦੂਜੇ ਨੰਬਰ ਤੇ ਹਰਜਿੰਦਰ ਢਿੱਲੋਂ, ਤੀਜੇ ਨੰਬਰ ਤੇ ਹੈਰੀ ਬੋਪਾਰਾਏ, ਚੌਥੇ ਨੰਬਰ ਤੇ ਰਾਜਵੀਰ ਸਿੰਘ, ਪੰਜਵੇਂ ਨੰਬਰ ਤੇ ਸੁਰਜੀਤ ਸਿੰਘ ਤਾਂ ਛੇਵਾਂ ਅਣਪਛਾਤਾ ਕੱਲ ਇਹ ਐਫ ਆਈ ਆਰ ਹੋਈ। ਤਾਂ ਇਸ ਐਫ ਆਈ ਆਰ 'ਚ ਬੀ ਐਨ ਐਸ ਧਾਰਾ ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਪੰਦਰਾਂ ਆਈ ਪੀ ਐਸ ਦੋ, ਇੱਕ ਸੌ ਸਤਾਰਾਂ ਆਈ ਪੀ ਐਸ ਇੱਕ, ਇੱਕ ਸੌ ਸਤਾਰਾਂ ਆਈ ਪੀ ਐਸ ਦੋ, ਇੱਕ ਸੌ ਛੱਬੀ ਆਈ ਪੀ ਐਸ ਦੋ, ਤਿੰਨ ਸੌ ਇਕਵੰਜਾ ਆਈ ਪੀ ਐਸ ਦੋ, ਇੱਕ ਸੌ ਨੱਬੇ। ਇਸ ਐਫ ਆਈ ਆਰ ਨੂੰ ਕਰਵਾਉਣ ਲਈ ਕਰਨਲ ਦੇ ਪਰਿਵਾਰ ਨੂੰ ਦਸ ਦਿਨ ਲੱਗ ਗਏ ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕਦੋਂ ਹੁੰਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟੇ ਗਏ ਫੌਜੀ ਅਫਸਰ ਦਾ ਪਰਿਵਾਰ ਇਨਸਾਫ ਲਈ ਥਾਂ-ਥਾਂ ਤੇ ਭਟਕ ਰਿਹਾ ਹੈ ਤੇ ਬੀਤੇ ਕੱਲ ਗਵਰਨਰ ਨਾਲ ਮਿਲਣ ਤੋਂ ਬਾਅਦ ਕੱਲ ਰਾਤ ਐਸਐਚਓ ਤੇ ਬਾਈ ਨੇਮ ਤੇ ਕਰਨਲ ਬਾਠ ਤੇ ਬਨਾਨਾ ਤੇ ਪਰਚਾ ਦਰਜ ਕਰ ਦਿੱਤਾ ਗਿਆ। ਐਫ ਆਈ ਆਰ 'ਚ ਪੰਜ ਬਾਈ ਨੇਮ ਤੇ ਇੱਕ ਅਣਪਛਾਤਾ ਰੱਖਿਆ ਗਿਆ ਹੈ। ਐਫ ਆਈ ਆਰ 'ਚ ਸਭ ਤੋਂ ਪਹਿਲਾਂ ਰੋਨੀ ਸਿੰਘ ਦੇ ਦੂਜੇ ਨੰਬਰ ਤੇ ਹਰਜਿੰਦਰ ਢਿੱਲੋਂ, ਤੀਜੇ ਨੰਬਰ ਤੇ ਹੈਰੀ ਬੋਪਾਰਾਏ, ਚੌਥੇ ਨੰਬਰ ਤੇ ਰਾਜਵੀਰ ਸਿੰਘ, ਪੰਜਵੇਂ ਨੰਬਰ ਤੇ ਸੁਰਜੀਤ ਸਿੰਘ, ਤਾਂ ਛੇਵਾਂ ਅਣਪਛਾਤਾ। ਕੱਲ ਇਹ ਐਫ ਆਈ ਆਰ ਹੋਈ। ਤਾਂ ਇਸ ਐਫ ਆਈ ਆਰ 'ਚ ਬੀ ਐਨ ਐਸ ਧਾਰਾ ਇੱਕ ਸੌ ਨੌਂ, ਤਿੰਨ ਸੌ ਦਸ, ਇੱਕ ਸੌ ਪੰਦਰਾਂ ਆਈ ਪੀ ਐਸ ਦੋ, ਇੱਕ ਸੌ ਸਤਾਰਾਂ ਆਈ ਪੀ ਐਸ ਇੱਕ, ਇੱਕ ਸੌ ਸਤਾਰਾਂ ਆਈ ਪੀ ਐਸ ਦੋ, ਇੱਕ ਸੌ ਛੱਬੀ ਆਈ ਪੀ ਐਸ ਦੋ, ਤਿੰਨ ਸੌ ਇਕਵੰਜਾ ਆਈ ਪੀ ਐਸ ਦੋ, ਇੱਕ ਸੌ ਨੱਬੇ। ਇਸ ਐਫ ਆਈ ਆਰ ਨੂੰ ਕਰਵਾਉਣ ਲਈ ਕਰਨਲ ਦੇ ਪਰਿਵਾਰ ਨੂੰ ਦਸ ਦਿਨ ਲੱਗ ਗਏ ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕਦੋਂ ਹੁੰਦੀ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।